ਪਾਕਿਸਤਾਨ ਵਿੱਚ ਸਜ਼ਾ ਭੁਗਤਦਿਆਂ ਮਾਰੇ ਗਏ ਭਾਰਤੀ ਕੈਦੀ ਸਰਬਜੀਤ ਸਿੰਘ ਦੀ ਪਹਿਚਾਣ ਅਤੇ ਉਸ ਦੇ ਪਰਿਵਾਰ ਬਾਰੇ ਹੁਣ ਹੌਲੀ-ਹੌਲੀ ਸਪਸ਼ਟ ਹੁੰਦਾ ਜਾ ਰਿਹਾ ਹੈ ਕਿ ਉਹ dalbir kaur ਦਾ ਅਸਲ ਭਰਾ ਨਹੀਂ ਸੀ। ਲੁਧਿਆਣਾ ਦੀ ਰਹਿਣ ਵਾਲੀ ਬਲਜਿੰਦਰ ਕੌਰ ਅਤੇ dalbir kaur ਦੇ ਪਤੀ ਵੀ ਇਸ ਗੱਲ ਦਾ ਖੁਲਾਸਾ ਕਰ ਚੁੱਕੇ ਨੇ ਕਿ ਸਰਬਜੀਤ ਸਿੰਘ dalbir kaur ਦਾ ਅਸਲ ਭਰਾ ਨਹੀਂ ਸੀ। ਇਸ ਬਾਰੇ ਪੇਸ਼ ਹੈ ਲੁਧਿਆਣਾ ਤੋਂ ਸਾਡੇ ਪੱਤਰਕਾਰ ਗੌਰਵ ਵਾਲੀਆ ਦੀ ਇੱਕ ਖਾਸ ਰਿਪੋਰਟ।
ਸਰਬਜੀਤ ਸਿੰਘ ਦੀ ਮੌਤ ਤੋਂ ਬਾਅਦ Punjab ਦੇ ਵਿੱਚ ਇੱਕ ਨਵੇਂ ਵਿਵਾਦ ਨੇ ਜਨਮ ਲੈ ਲਿਆ। ਸਭ ਤੋਂ ਵੱਡੀ ਗੱਲ ਕਿ ਸਰਬਜੀਤ ਸਿੰਘ ਦੀ ਅਸਲੀ ਪਹਿਚਾਣ ਕੀ ਸੀ? ਕੀ ਉਹ ਰਾਅ ਦਾ ਏਜੰਟ ਸੀ ਜਾਂ ਉਹ ਇੱਕ ਆਮ ਨਾਗਰਿਕ ਸੀ? ਦੂਸਰਾ ਸਭ ਤੋਂ ਵੱਡਾ ਵਿਵਾਦ ਇਹ ਖੜਾ ਹੋ ਰਿਹਾ ਕਿ ਸਰਬਜੀਤ ਸਿੰਘ ਨੂੰ ਹੁਣ ਤੱਕ ਆਪਣਾ ਭਰਾ ਦੱਸਦੀ ਆਈ dalbir kaur ਕੀ ਹਕੀਕਤ ਦੇ ਵਿੱਚ ਉਸ ਦੀ ਅਸਲੀ ਭੈਣ ਹੈ ਕਿ ਨਹੀਂ?
ਦੇਖੋ, ਉਹਨੇ ਤਾਂ ਇਸ ਗੱਲ ਨੂੰ ਚੈਲੰਜ ਕੀਤਾ ਹੈ, ਮੈਂ ਹੀ ਉਹਦੀ ਰੀਅਲ ਸਿਸਟਰ ਹਾਂ। ਪਰ ਜਿਹੜੀਆਂ ਰੀਅਲ ਰਿਸ਼ਤਾ ਹੁੰਦਾ ਨਾ, ਉਹਨੂੰ ਚੈਲੰਜ ਕਰਨ ਦੀ ਲੋੜ ਨਹੀਂ ਪੈਂਦੀ। ਪਰ ਹੁਣ ਇੱਥੇ ਆ ਕੇ ਅਸੀਂ ਕਾਨੂੰਨੀ ਦਾਅ ਪੇਚ 'ਚ ਆ ਕੇ ਖੜ੍ਹੇ ਹੋ ਗਏ ਹਾਂ ਕਿ ਆਖਿਰ ਕਿੱਦਾਂ ਇਹ ਕਹਾਣੀ ਮੁੱਕੇਗੀ। ਮੈਂ ਆਪਣਾ DNA ਕਰਵਾਵਾਂਗੀ। ਜੇਕਰ ਸਰਬਜੀਤ ਦਾ DNA ਹੋਏਗਾ ਤੇ ਉਹਦੇ ਨਾਲ ਮੈਚ ਕਰਵਾਉਂਗੀ, ਨਹੀਂ ਤਾਂ ਮੇਰੇ ਵੀਰ ਦੀਆਂ ਬੇਟੀਆਂ ਹੈਗੀਆਂ, ਅਸੀਂ ਉਹਦੇ ਨਾਲ ਇਸ ਨੂੰ ਮਤਲਬ ਮੈਚ ਕਰਵਾ ਕੇ ਔਰ ਮੈਂ ਸਮਾਜ ਨੂੰ ਇਹ ਦੱਸੂੰਗੀ ਜਿਹੜਾ ਕੌਮੀ ਸ਼ਹੀਦ ਸਰਬਜੀਤ ਸਿੰਘ ਹੈ, ਉਹਦੀ ਇਹ ਰੀਅਲ ਪਰਿਵਾਰ ਹੈ। ਉਹਦੇ ਮਾਂ ਜਿਹੜੇ ਪਿਤਾ ਹੈ ਉਹ ਮਹਿੰਗਾ ਸਿੰਘ ਹੈ, ਮਾਂ ਹੈ ਜਿਹੜੀ ਕੁੱਖੋਂ ਜਨਮ ਲਿੱਤਾ ਉਹਨੇ, ਉਹ ਅਮਰਜੀਤ ਕੌਰ ਹੈ। ਅਤੇ ਇਹੀ ਮੈਂ ਸਮਾਜ ਨੂੰ ਦੱਸਣਾ ਚਾਹਾਂਗੀ, ਕਿਉਂਕਿ 23 ਸਾਲ ਜੋ ਸਰਬਜੀਤ ਨੇ ਆਪਣੇ ਰੋਮ ਰੋਮ ਨੂੰ ਵਡਵਾਇਆ, ਉਹਨੇ ਜਿਹੜੇ ਜ਼ੁਲਮ ਸਹੇ ਆ, ਉਹ ਇਸ ਪਰਿਵਾਰ ਦੀ ਦੇਣ ਹੈ। ਇਸ ਪਰਿਵਾਰ ਨੇ ਜੋ ਪੈਦਾ ਕੀਤਾ ਸੀਗਾ ਤਾਂ ਉਹਨੇ ਦੇਸ਼ ਦੀ ਖਾਤਰ ਆਪਣੇ ਸਰੀਰ 'ਤੇ ਇੰਨੇ ਜ਼ੁਲਮ ਸਹੇ।
ਲੁਧਿਆਣੇ ਦੀ ਰਹਿਣ ਵਾਲੀ ਬਲਜਿੰਦਰ ਕੌਰ ਨੇ ਦਾਅਵਾ ਕੀਤਾ ਹੈ ਕਿ ਉਸ ਦੇ ਮਾਪਿਓ ਜੋ ਕਿ ਯੂਪੀ ਦੇ ਰਹਿਣ ਵਾਲੇ ਸਨ, ਉਹਨਾਂ ਦੇ 10 ਬੱਚੇ ਸਨ ਤੇ ਉਹਨਾਂ ਦੇ ਵਿੱਚੋਂ 7ਵੇਂ ਨੰਬਰ ਦਾ ਜਿਹੜਾ ਉਹਨਾਂ ਦਾ ਬੱਚਾ ਸੀ ਉਹ ਸੀ ਸਰਬਜੀਤ ਸਿੰਘ, ਜੋ ਕਿ ਉਸ ਦਾ ਭਰਾ ਹੈ। ਬਲਜਿੰਦਰ ਕੌਰ ਦਾ ਦਾਅਵਾ ਕਿ ਸਰਬਜੀਤ ਸਿੰਘ ਉਸ ਦਾ ਭਰਾ ਹੈ ਤੇ dalbir kaur ਉਸ ਦੀ ਅਸਲੀ ਭੈਣ ਨਹੀਂ ਹੈ।
92 'ਚ dalbir kaur ਸਾਡੇ ਕੋਲ ਆਈ। ਮੈਂ ਪਹਿਲੀ ਵਾਰ dalbir kaur ਨੂੰ 92 'ਚ ਦੇਖਿਆ ਸੀਗਾ। ਉਹਨੇ ਦੱਸਿਆ, ਸਾਰੀ ਕਹਾਣੀ ਦੱਸੀ ਕਿ ਮਤਲਬ ਅਗਰ ਜੇਕਰ ਤੁਸੀਂ ਸਰਬਜੀਤ ਨੂੰ ਬਚਾਉਣਾ ਚਾਹੁੰਦੇ ਹੋ, ਸਰਬਜੀਤ ਨਾਲ ਇੱਦਾਂ ਹੋ ਗਿਆ ਹੈ, ਤੁਸੀਂ ਇੱਦਾਂ ਕਰੋ, ਉਹਦੇ ਜਿਹੜੇ ਵੀ ਡਾਕੂਮੈਂਟਸ ਹੈਗੇ ਆ, ਪਿਕਚਰਸ ਵਗੈਰਾ ਹੈਗੀਆਂ, ਸਾਰੀਆਂ ਫੋਟੋ ਵਗੈਰਾ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਉਹਦੇ ਲਈ ਲੋੜ ਪੈਣੀ ਹੈ ਜਦੋਂ ਮੈਂ ਕੇਸ ਲਾਊਂਗੀ। ਉਹਦੇ ਬਾਅਦ dalbir kaur ਨੇ ਕਿਸ ਹਿਸਾਬ ਨਾਲ ਫਾਈਲ ਤਿਆਰ ਕੀਤੀ, ਕਿਸ ਹਿਸਾਬ ਨਾਲ ਪਾਕਿਸਤਾਨ ਭੇਜੀ, ਵਕੀਲ ਨਾਲ ਕਿੱਦਾਂ ਸੈਟਿੰਗ ਕੀਤੀ, ਇਹ ਸਾਰਾ ਦਾ ਸਾਰਾ dalbir kaur ਦੇ ਕੋਲ ਸੀਗਾ, ਕਿਉਂਕਿ ਉਹਨੇ ਸਾਨੂੰ ਇਹ ਡੀਲ ਕੀਤੀ ਸੀ ਕਿ ਸਰਬਜੀਤ ਮੈਂ ਹਰ ਹਾਲਤ 'ਚ ਤੁਹਾਨੂੰ ਲਿਆ ਕੇ ਦਊਂਗੀ।
ਬਲਜਿੰਦਰ ਕੌਰ ਦਾ ਦਾਅਵਾ ਹੈ ਕਿ ਉਸ ਦਾ ਭਰਾ ਸਰਬਜੀਤ ਸਿੰਘ ਰਾਅ ਦਾ ਏਜੰਟ ਸੀ ਤੇ ਭਾਰਤੀ ਖੁਫੀਆ ਏਜੰਸੀ ਦੇ ਲਈ ਕੰਮ ਕਰਦਾ ਸੀ। ਤੇ ਬਲਜਿੰਦਰ ਕੌਰ ਦੀ ਗੱਲ ਨੂੰ ਹੀ ਤਸਦੀਕ ਕਰਦਾ ਹੈ dalbir kaur ਦਾ ਪਤੀ ਬਲਦੇਵ ਸਿੰਘ, ਜਿਸ ਨੇ ਖੁਲਾਸਾ ਕੀਤਾ ਹੈ ਕਿ ਸਰਬਜੀਤ ਸਿੰਘ ਰਾਅ ਦਾ ਏਜੰਟ ਸੀ। ਇਹਨਾਂ ਦੋਨਾਂ ਗੱਲਾਂ ਦੇ ਨਾਲ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਸਰਬਜੀਤ ਸਿੰਘ ਕੀ ਹਕੀਕਤ ਦੇ ਵਿੱਚ ਰਾਅ ਦੇ ਲਈ ਕੰਮ ਕਰਦਾ ਸੀ? ਬਲਜਿੰਦਰ ਕੌਰ ਦੇ ਦਾਅਵੇ ਕਿ ਸਰਬਜੀਤ ਸਿੰਘ ਉਸ ਦਾ ਅਸਲੀ ਭਰਾ ਸੀ, ਉਸ ਤੋਂ ਬਾਅਦ dalbir kaur ਨੇ ਚੁੱਪੀ ਸਾਧ ਲਈ ਹੈ। dalbir kaur ਨੂੰ ਬਾਰ-ਬਾਰ ਸੰਪਰਕ ਕਰਨ ਤੋਂ ਬਾਵਜੂਦ dalbir kaur ਨੇ ਕੋਈ ਵੀ ਬਿਆਨ ਦੇਣ ਤੋਂ ਮਨਾ ਕਰ ਦਿੱਤਾ ਹੈ। ਕਈ ਸਵਾਲ ਖੜੇ ਹੋ ਰਹੇ ਨੇ ਕਿ dalbir kaur ਆਖਿਰ ਚੁੱਪ ਕਿਉਂ ਹੈ ਤੇ ਸੱਚਾਈ ਆਖਿਰ ਕੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ Gaurav Walia, Day and Night News।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।